ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ। ਗਰੀਬ ਨਵਾਜ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਬਚਨ ਦੂਸਰੇ ਘਰ ਵਿੱਚ ਗਾਉਣ ਦੀ ਹਦਾਇਤ ਕਰਕੇ ਚਾਰ ਪਦਿਆਂ ਦਾ ਮੁਬਾਰਕ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਤਰੇਹਠ ਅੰਗ ਤੇ ਸੁਸ਼ੋਭਿਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ, ਅਦੁਤੀय ਹੈ, ਉਹ ਸਾਰੇ ਚੱਕਰਾਂ, ਚਿੰਨ੍ਹਾਂ, ਭੇਦਾਂ, ਵਰਨਾਂ, ਜਾਤਾਂ ਸਭ ਤੋਂ ਪਰੇ ਹੈ। ਐਸਾ ਸਤਚਿਤ ਆਨੰਦ ਸਰੂਪ ਪਰਮੇਸ਼ਰ, ਜੇ ਉਸ ਦੇ ਨਾਲ ਐ ਜੀਵ ਤੇਰੇ ਜੁੜਨ ਦੀ ਜਿਗਿਆਸਾ ਪੈਦਾ ਹੋਵੇ, ਮਿਲਣ ਦੀ ਤਾਂਘ ਪੈਦਾ ਹੋਵੇ, ਜੀਵਨ ਨੂੰ ਸੁਹੇਲਾ ਸਫਲਾ ਕਰਨ ਦੀ ਇੱਛਾ ਪੈਦਾ ਹੋਵੇ, ਤਾਂ ਸਤਿਗੁਰ ਪ੍ਰਸਾਦ ਪੂਰੇ ਗੁਰੂ ਦੀ ਕਿਰਪਾ, ਮਿਹਰ, ਮਿਹਰਾਮਤ ਦਾ ਪਾਤਰ ਬਣੀ ਤੇ ਸਮਰੱਥ ਗੁਰੂ ਜਦੋਂ ਵਿੱਚ ਵਿਚੋਲਾ ਬਣ ਕੇ ਖੜਾ ਹੋ ਜਾਵੇ, ਸਮਰੱਥ ਗੁਰੂ ਜਦੋਂ ਕਿਰਪਾ ਦ੍ਰਿਸ਼ਟੀ ਕਰ ਦਵੇ, ਤਾਂ ਤੇਰਾ ਆਇਆ ਇਹ ਜਨਮ ਤੁਮਾਰੇ ਲੇਖੇ ਸਫਲ ਹੋ ਜਾਵੇਗਾ। ਮਹਾਰਾਜ ਪਾਤਸ਼ਾਹ ਸੰਸਾਰ ਦੇ ਧਨ ਦੀ ਤੇ ਸੰਸਾਰ ਦੇ ਧਨ ਤੋਂ ਉਤਾਂਹ ਉੱਠ ਚੁੱਕੇ ਪਰਮਾਰਥ ਰੂਪੀ ਧਨ ਦੀ ਜਿਨ੍ਹਾਂ ਨੂੰ ਪ੍ਰਾਪਤੀ ਹੈ, ਉਹਨਾਂ ਦੋਵਾਂ ਦਾ ਜ਼ਿਕਰ ਕਰਦੇ ਨੇ। ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਪਾਤਸ਼ਾਹ ਪ੍ਰਾਰੰਭਤਾ ਕਰਦੇ, ਇਹੋ ਸੰਸਾਰ ਦਾ ਜਿਹੜਾ ਧਨ ਹੈ ਨਾ, ਇਹ ਤੇ ਨਾਸ਼ ਹੋ ਜਾਂਦਾ ਹੈ, ਇਹ ਤੇ ਸਮੇਂ ਦੇ ਨਾਲ ਖਤਮ ਵੀ ਹੋ ਜਾਂਦਾ ਹੈ, ਸਮੇਂ ਨਾਲ ਗਲ ਸੜ ਵੀ ਜਾਂਦਾ ਹੈ ਤੇ ਸਮੇਂ ਦੇ ਨਾਲ ਅੱਜ ਸਾਡੇ ਕੋਲ ਹੈ, ਕੱਲ੍ਹ ਦੂਜੇ ਕੋਲ ਹੋਵੇਗਾ। ਇਹਨੂੰ ਗੁਰੂ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਨੇ, ਖਸਮ ਮਰੈ ਤਉ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੈ। ਕਿ ਸੰਸਾਰ ਦਾ ਧਨ ਤੇ ਇਸ ਤਰ੍ਹਾਂ ਦਾ, ਜੇ ਇਹਦਾ ਮਾਲਕ ਮਰ ਜਾਵੇ ਨਾ, ਤੇ ਇਹ ਧਨ ਰੂਪੀ ਇਸਤਰੀ, ਇਹ ਮਾਇਆ ਰੋਂਦੀ ਨਹੀਂ ਹੈ। ਉਸ ਰਖਵਾਰਾ ਔਰ ਹੋਵੈ। ਹੋ ਸਕਦਾ ਹੈ ਮਾਲਕ ਦਾ ਸਰੀਰ, ਉਹਦਾ ਸੰਸਕਾਰ ਬਾਅਦ ਵਿੱਚ ਕੀਤਾ ਜਾਵੇ, ਉਹਨੂੰ ਸਾਂਭਣ ਦੀਆਂ ਗੱਲਾਂ ਬਾਅਦ ਵਿੱਚ ਕੀਤੀਆਂ ਜਾਣ, ਪਰ ਧਨ ਨੂੰ ਸਾਂਭਣ ਵਾਲੇ ਪਹਿਲਾਂ ਖੜੇ ਹੋ ਜਾਂਦੇ ਵੀ ਆਹ ਚੀਜ਼ ਮੈਂ ਲਵਾਂਗਾ। ਪਰ ਸਾਹਿਬ ਪਾਤਸ਼ਾਹ ਕਹਿੰਦੇ ਇਹ ਧਨ ਵੀ ਸਮੇਂ ਦੇ ਨਾਲ ਖਤਮ ਹੋ ਜਾਂਦਾ ਹੈ। ਕਿਸੇ ਕੋਲ ਕਰੋੜਾਂ ਸੀ, ਅੱਜ ਕੱਖਾਂ ਦੇ ਵਿੱਚ ਰੁਲਦਾ ਹੈ। ਪਰ ਨਾਮ ਰੂਪੀ ਧਨ ਐਸਾ, ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਨਾਮ ਰੂਪੀ ਧਨ ਐਸਾ, ਇਹ ਅਖੁੱਟ ਹੈ, ਇਹ ਘਟਦਾ ਨਹੀਂ, ਇਹ ਖੁੱਟਦਾ ਨਹੀਂ, ਤੇ ਨਾ ਨਿਖੁੱਟੈ ਨਾ ਜਾਏ, ਤੇ ਨਾ ਇਹ ਜੀਵਨ ਵਿੱਚੋਂ ਕਿਤੇ ਜਾਂਦਾ ਹੈ। ਠੀਕ ਹੈ, ਸਾਡੀ ਮਾਨਸਿਕਤਾ ਇੰਜ ਬਣ ਚੁੱਕੀ ਹੈ ਕਿ ਇੰਨਾ ਧਨ ਸੀ, ਚਲਾ ਗਿਆ, ਪਹਿਲਾਂ ਨਾਮ ਦੀ ਪ੍ਰਾਪਤੀ ਹੋਈ ਸੀ, ਹਾਂ ਠੀਕ ਹੈ, ਜਪ ਰਹੇ ਸੀ, ਧਿਆ ਰਹੇ ਸੀ, ਇੱਕ ਅਲੱਗ ਚੀਜ਼ ਹੈ, ਪਰ ਪ੍ਰਾਪਤੀ ਨਹੀਂ ਸੀ ਹਾਲੇ ਹੋਈ। ਜਿਨ੍ਹਾਂ ਨੂੰ ਪ੍ਰਾਪਤੀ ਹੋ ਗਈ ਉਹਨਾਂ ਕੋਲੋਂ ਫਿਰ ਇਹ ਧਨ ਕਿਤੇ ਗਿਆ ਨਹੀਂ।
ਪਰ ਜੇ ਪ੍ਰਾਪਤੀ ਨਹੀਂ, ਭੁਲੇਖੇ ਦੇ ਵਿੱਚ ਹਾਂ, ਤੇ ਫਿਰ ਅਸੀਂ ਸ਼ਬਦ ਕਹਿ ਦਿੰਦੇ ਪਹਿਲਾਂ ਬੜੀ ਪ੍ਰਾਪਤੀ ਸੀ, ਬੜਾ ਨਾਮ ਸੀ ਕੋਲ, ਬੜਾ ਸਿਮਰਨ ਸੀ, ਬੜੀ ਬੰਦਗੀ ਸੀ, ਪਰ ਹੁਣ ਨਹੀਂ ਆ। ਠੀਕ ਹੈ, ਨਹੀਂ ਹੈ, ਪਰ ਉਹ ਪ੍ਰਾਪਤੀ ਨਹੀਂ ਸੀ। ਜੇ ਪ੍ਰਾਪਤੀ ਹੋਈ ਹੁੰਦੀ ਤੇ ਫਿਰ ਇਹ ਜਾਣਾ ਕਿਤੇ ਨਹੀਂ ਸੀਗਾ। ਕਈ ਵਾਰ ਅਸੀਂ ਇੰਜ ਵੀ ਕਹਿੰਦੇ ਦੱਸਣ ਦੇ ਨਾਲ ਨਾਮ ਚਲਾ ਜਾਂਦਾ ਹੈ, ਪਰ ਗੁਰਮੁਖੋ ਨਾਮ ਕੋਈ ਛੂਈ ਮੂਈ ਦਾ ਬੂਟਾ ਤੇ ਹੈ ਨਹੀਂ ਵੀ ਕਿਸੇ ਨੇ ਹੱਥ ਲਾ ਦਿੱਤਾ ਤੇ ਖਤਮ ਹੋ ਗਿਆ, ਸੁੰਗੜ ਗਿਆ। ਦੱਸਣ ਦੇ ਨਾਲ ਨਾਮ ਕਦੀ ਖਤਮ ਨਹੀਂ ਹੋਏਗਾ। ਇਹਨੂੰ ਤੇ ਪਾਤਸ਼ਾਹ ਕਹਿੰਦੇ ਨੇ, ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਇਹ ਵੱਧਦਾ ਹੈ, ਇਹ ਦੱਸਣ ਨਾਲ ਵੀ ਵੱਧਦਾ ਹੈ। ਤਾਂ ਪਾਤਸ਼ਾਹ ਕਹਿੰਦੇ ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਸ ਨਾਮ ਧਨ ਦੀ ਜਿਹੜੀ ਅਹਿਮੀਅਤ ਹੈ ਜਾਂ ਇਹ ਨਾਮ ਰੂਪੀ ਧਨ ਜਿਹੜਾ ਇਹ ਪੂਰੇ ਸਤਿਗੁਰੂ ਨੇ ਕਿਰਪਾ ਕਰਕੇ ਮੈਨੂੰ ਦਿਖਾ ਦਿੱਤਾ। ਪਹਿਲਾਂ ਤਾਂ ਮੈਨੂੰ ਸੰਸਾਰ ਦਾ ਧਨ ਹੀ ਦਿਸ ਰਿਹਾ ਸੀ, ਸ਼ਾਇਦ ਇਸੇ ਨੂੰ ਹੀ ਧਨ ਕਹਿੰਦੇ ਨੇ, ਪਰ ਹੁਣ ਸਮਝ ਆ ਗਈ ਹੈ ਕਿ ਨਾਮ ਰੂਪੀ ਧਨ ਵੀ ਇਸ ਸ੍ਰਿਸ਼ਟੀ 'ਚ ਪਰਮੇਸ਼ਰ ਨੇ ਪੈਦਾ ਕੀਤਾ ਹੈ, ਜਿਹੜਾ ਨਾ ਨਿਖੁੱਟਦਾ, ਨਾ ਜਾਂਦਾ, ਨਾ ਖਤਮ ਹੁੰਦਾ, ਨਾ ਸੜਦਾ, ਨਾ ਤਬਾਹ ਹੁੰਦਾ। ਪੂਰਾ ਸਤਿਗੁਰ ਦੀਆ ਦਿਖਾਏ, ਆਪਣੇ ਸਤਿਗੁਰ ਕਉ ਸਾਧ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਪਾਤਸ਼ਾਹ ਕਹਿੰਦੇ ਮੈਂ ਆਪਣੇ ਸਤਿਗੁਰਾਂ ਤੋਂ ਸਦਾ ਬਲਿਹਾਰ ਕੁਰਬਾਨ ਜਾਨਾ। ਕਾਰਨ ਇੱਕ ਤੇ ਸਤਿਗੁਰਾਂ ਨੇ ਨਾਮ ਰੂਪੀ ਧਨ ਜਿਹੜਾ ਇਹ ਦਿਖਾ ਦਿੱਤਾ ਹੈ, ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਭਾਈ ਇਹ ਨਾਮ ਹਿਰਦੇ ਵਿੱਚ ਵਸਦਾ ਹੈ। ਜਪਦਿਆਂ ਜਪਦਿਆਂ ਮੁੱਢਲੀ ਕੋਸ਼ਿਸ਼ ਕੀ ਰਵੇ ਕਿ ਅਸੀਂ ਉਹਦੀ ਕਿਰਪਾ ਦੇ ਪਾਤਰ ਬਣ ਜਾਈਏ। ਬਸ ਮੁੱਖ ਕੋਸ਼ਿਸ਼ ਇਹ ਰਹਿਣੀ ਚਾਹੀਦੀ ਕਿ ਜੇ ਸਤਿਗੁਰੂ ਤੂੰ ਜਪਾ ਰਹੇ ਆ ਤਰਸ ਕਰਕੇ, ਤਾਂ ਆਪਣੀ ਕਿਰਪਾ ਦਾ ਪਾਤਰ ਬਣਾ ਦੇ। ਜਿਸ ਦਿਨ ਪਾਤਰ ਬਣ ਗਏ, ਉਹਦੀ ਨਿਗਾਹ ਚੜ੍ਹ ਗਏ, ਪ੍ਰਵਾਨ ਹੋ ਗਏ, ਉਸ ਦਿਨ ਸਭ ਕੁਝ ਜਿਹੜਾ ਇਸ ਨਾਮ ਦੇ ਵਿੱਚੋਂ ਜੋ ਪ੍ਰਾਪਤ ਹੋਣਾ ਉਹ ਆਪਣੇ ਆਪ ਪ੍ਰਾਪਤ ਹੋ ਜਾਏਗਾ। ਪਰ ਸਾਡੀ ਕੋਸ਼ਿਸ਼ ਕੀ ਹੈ, ਅਸੀਂ ਸਿੱਧੀ ਪ੍ਰਾਪਤੀ ਦੀ ਅਰਦਾਸ ਕਰ ਰਹੇ ਹਾਂ ਕਿ ਸੁਣਿਆ ਨਾਮ ਜਪ ਕੇ ਆਹ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ, ਤੂੰ ਸਾਨੂੰ ਦੇ, ਪਰ ਤੇਰੀ ਪ੍ਰਾਪਤੀ ਦੀ ਸਾਨੂੰ ਕੋਈ ਲੋੜ ਨਹੀਂ ਹੈ। ਤਾਂ ਪਾਤਸ਼ਾਹ ਕਹਿੰਦੇ ਗੁਰ ਕਿਰਪਾ ਤੇ ਹਰ ਮਨ ਵਸਾਈ। ਗੁਰੂ ਕਿਰਪਾ ਦੇ ਨਾਲ ਇਹ ਨਾਮ ਰੂਪੀ ਧਨ ਜਿਹੜਾ ਇਹ ਮਨ ਦੇ ਵਿੱਚ ਆ ਕਰਕੇ ਵਸਣਾ ਕਰਦਾ ਹੈ। ਤੇ ਜਿਨ੍ਹਾਂ ਦੇ ਵਸ ਗਿਆ, ਮਹਾਰਾਜ ਪਾਤਸ਼ਾਹ ਕਹਿੰਦੇ ਸੇ ਧਨਵੰਤ ਭਾਗਟ ਸਚ ਨਾਏ। ਉਹ ਧਨਵੰਤ ਹੋ ਗਏ ਨੇ, ਉਹ ਸੰਸਾਰ ਦੇ ਉੱਤੇ ਪੂਜਨੀਕ ਹੋ ਗਏ ਨੇ, ਉਹ ਸੰਸਾਰ ਤੇ ਸ਼ੋਭਨੀਕ ਹੋ ਗਏ ਨੇ। ਤੇ ਹਾਂ, ਇਹ ਨਾਮ ਰੂਪੀ ਧਨ ਫਿਰ ਪਾਤਸ਼ਾਹ ਕਹਿੰਦੇ ਹਰ ਕਿਰਪਾ ਤੇ ਵਸੈ ਮਨ ਆਏ। ਇਹ ਹਰੀ ਦੀ ਕਿਰਪਾ ਦੇ ਨਾਲ, ਉਹਦੀ ਮਿਹਰਾਮਤ, ਉਹਦੀ ਸਵੱਲੀ ਨਿਗਾਹ ਦੇ ਨਾਲ ਮਨ ਵਿੱਚ ਆ ਕਰਕੇ ਵਸ ਪੈਂਦਾ ਹੈ। ਸੋ ਜਪਦਿਆਂ ਜਪਦਿਆਂ, ਧਿਆਉਂਦਿਆਂ ਧਿਆਉਂਦਿਆਂ ਇੱਕ ਉਸ ਪੌੜੀ ਤੇ ਪਹੁੰਚ ਜਾਣਾ, ਉਸ ਡੰਡੇ ਤੇ ਪਹੁੰਚਣਾ, ਉਸ ਮੰਜ਼ਿਲ ਤੇ ਪਹੁੰਚਣਾ ਜਿੱਥੇ ਨਾਮ ਦਾ ਰਸ ਆਉਣ ਲੱਗ ਪੈਣਾ। ਤੇ ਜਦੋਂ ਰਸ ਆਏਗਾ ਉਦੋਂ ਸਹਿਜੇ ਸਹਿਜੇ ਇਹਦੇ ਵਿੱਚ ਟਿਕਾਅ ਬਣ ਜਾਏਗਾ। ਜਦੋਂ ਟਿਕਾਅ ਬਣ ਗਿਆ ਉਦੋਂ ਫਿਰ ਇਹਨੂੰ ਛੱਡਣਾ ਜਿਹੜਾ ਬੜਾ ਮੁਸ਼ਕਲ ਹੋ ਜਾਂਦਾ ਹੈ।
ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹ ਅਖੁੱਟ ਨਾਮ ਰੂਪੀ ਧਨ ਜਿਹੜਾ, ਜਿਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਸੰਸਾਰ ਤੇ ਜਿਨ੍ਹਾਂ ਕੋਲ ਸੰਸਾਰ ਰੂਪੀ ਧਨ ਹੈ ਭਾਈ ਉਹ ਫਕੀਰ ਕੰਗਾਲ ਨੇ, ਤੇ ਜਿਨ੍ਹਾਂ ਕੋਲ ਨਾਮ ਰੂਪੀ ਧਨ ਹੈ ਉਹ ਸੰਸਾਰ ਦੇ ਸਭ ਤੋਂ ਵੱਡੇ ਬਾਦਸ਼ਾਹ ਹਨ।